ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿੱਥੇ ਹੋਰ ਫੈਸਲੇ ਹੋਏ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਔਰ ਉਹ ਕਮੇਟੀ ਦੀਆਂ ਦੋ ਤਿੰਨ ਮੀਟਿੰਗਾਂ ਵੀ ਹੋਈਆਂ ਔਰ ਉਸ ਭਰਤੀ ਪ੍ਰਕਿਰਿਆ ਨੂੰ ਅੱਗੇ ਤੋਰਨ ਲਈ ਸਾਰੀਆਂ ਪੰਥਕ ਸੰਸਥਾਵਾਂ, ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਕਰਕੇ ਇੱਕ ਪੰਥ ਪ੍ਰਵਾਨਿਤ ਜਿਹੜਾ ਮਾਹੌਲ ਹੈ ਉਹ ਸਿਰਜਣ ਲਈ ਇਹ ਭਰਤੀ ਕਮੇਟੀ ਅੱਜ ਦਰਬਾਰ ਸਾਹਿਬ ਨਤਮਸਤਕ ਹੋ ਕੇ, ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਆਪਦਾ ਕਾਰਜ ਜਿਹੜਾ ਹੈ ਉਹ ਸ਼ੁਰੂ ਕਰਨ ਜਾ ਰਹੀ ਹੈ, ਜੋ ਅਠਾਰਾਂ ਮਾਰਚ ਦੀ ਤਰੀਕ ਹੈ ਜਿਹੜੀ ਉਹ ਤੈਅ ਕੀਤੀ ਗਈ ਹੈ। ਉਸ ਦਿਨ ਤੋਂ ਜਿਹੜੀ ਭਰਤੀ ਪ੍ਰਕਿਰਿਆ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਸਾਹਿਬ, ਇਹ ਅਠਾਰਾਂ ਤਰੀਕ ਨੂੰ ਜਿਹੜੀ ਭਰਤੀ ਪ੍ਰਕਿਰਿਆ ਚਾਲੂ ਕਰ ਰਹੇ ਤੋਂ ਪਹਿਲਾਂ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਚਾਲੂ ਹੋਈ ਆ, ਜਿਹਦੇ ਵਿੱਚ ਪੈਂਤੀ ਤੋਂ ਅਠੱਤੀ ਲੱਖ ਕਿਹਾ ਗਿਆ, ਉਹਨੂੰ ਕਿਵੇਂ ਵੇਖਦੀ ਹੈ ਤੁਹਾਡੀ ਪੰਜ ਮੈਂਬਰੀ ਕਮੇਟੀ?
ਦੇਖੋ, ਗੱਲ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ, ਇਹ ਕਮੇਟੀ ਨੇ ਉਹਦੇ ਭਾਵਨਾਵਾਂ ਸਰ ਔਰ ਉਹਦੇ ਸੰਦਰਭ 'ਚ ਕੰਮ ਕਰਨਾ। ਸੋ ਪਾਰਟੀ ਨਾਲ ਵੀ ਕੋਈ ਸਾਰਾ ਉਹ ਪ੍ਰਕਿਰਿਆ ਤੈਅ ਹੋ ਕੇ ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਦੀ ਅਗਵਾਈ 'ਚ ਕੰਮ ਚੱਲਦਾ ਤਾਂ ਉਹ ਵੀ welcome ਹੈ, ਪਰ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਜਿਹੜੀ ਉਹ ਇਨ ਬਿਨ ਹੋਣੀ ਚਾਹੀਦੀ।